ਮੈਂ ਹਾਂ ਦਵਿੰਦਰ ਭੱਟੀ ਔਰ ਤੁਸੀਂ ਜੁੜੇ ਇਕਤਾਰਾ ਬੋਲੇ ਪੰਜਾਬੀ ਚੈਨਲ ਦੇ ਨਾਲ। ਦੋਸਤੋ, ਬਿਲਕੁਲ ਲਾਈਵ ਤਸਵੀਰਾਂ ਤੁਸੀਂ ਪਿੰਡ ਫਤਿਹਪੁਰ ਨੇੜੇ ਸਮਾਣਾ ਦੇਖ ਰਹੇ ਹੋ, ਜਿੱਥੇ ਕਿ ਅੱਜ ਸਮਾਣਾ ਤੋਂ ਸਫਾਈ ਮਜ਼ਦੂਰ ਯੂਨੀਅਨ ਦੇ ਪ੍ਰਧਾਨ ਸਾਹਿਬ ਅਤੇ ਸਮੂਹ ਵਾਲਮੀਕੀ ਸਮਾਜ ਦੇ ਸਮੂਹ ਆਗੂ ਇਸ ਪਿੰਡ ਪਹੁੰਚੇ ਹੋਏ ਨੇ।
ਅਸੀਂ ਵਾਅਦਾ ਕੀਤਾ ਸੀ ਕਿ ਅਸੀਂ ਹਰ ਟਾਈਮ ਦੁੱਖ ਸੁੱਖ 'ਚ ਤੁਹਾਡੇ ਨਾਲ ਖੜ੍ਹੇ ਹਾਂ। ਅੱਜ ਤਿਉਹਾਰ ਅਸੀਂ ਮਨਾਉਣ ਤੋਂ ਪਹਿਲਾਂ ਇਹਨਾਂ ਦੇ ਘਰ ਆਏ ਹਾਂ, ਕਿਉਂਕਿ ਸਾਡਾ ਇੱਕ ਨਿੱਜੀ ਫਰਜ਼ ਬਣਦਾ। ਸਾਡੇ ਅੱਜ ਦੇ ਨਹੀਂ, ਐਕਸੀਡੈਂਟ ਕਰਕੇ ਨਹੀਂ, ਸਾਡੇ ਘੱਟੋ ਘੱਟ 25-30 ਸਾਲ ਤੋਂ ਵਧੀਆ ਰਿਲੇਸ਼ਨ ਹੈ।
ਤੇ ਇਹ ਪਰਿਵਾਰ ਦਾ ਅਸੀਂ ਸੋਗ ਖੁਲ੍ਹਾਇਆ ਜੀ। ਤੇ ਅਸੀਂ ਕਹਿੰਦੇ ਆ ਵੀ ਜਿਹੜੀ ਹਰ ਘਰ 'ਚ ਅੱਜ ਦੀਵਾਲੀ ਦੀ ਖੁਸ਼ੀ ਹੈ, ਤੇ ਚਲੋ ਸੋਨੀ ਵੀਰ ਦੀ ਜਿਹੜੀ ਕਮੀ ਹੈ ਉਹ ਤਾਂ ਨਹੀਂ ਅਸੀਂ ਪੂਰੀ ਕਰ ਸਕਦੇ, ਤੇ ਅਸੀਂ ਇੱਕ ਤੋਂ ਥੋੜ੍ਹਾ ਜਿਹਾ ਉਪਰਾਲਾ ਕਰਕੇ ਇਹ ਪਰਿਵਾਰ ਦਾ ਜਿਹੜਾ ਸੋਗ ਖੁਲ੍ਹਾਇਆ ਗਾ।
ਦੇਖੋ, ਦੁੱਖ ਸੁੱਖ ਜਿਹੜੇ ਆਨੇ ਆ, ਇਹ ਕਿਸੇ ਨੂੰ ਪੁੱਛ ਕੇ ਨਹੀਂ ਆਉਂਦੇ। ਇਹ ਜਿਹੜਾ ਭਾਣਾ ਬੀਤਿਆ ਸੀਗਾ ਮਈ ਦੇ ਵਿੱਚ, ਇਹ ਬਹੁਤ ਹੀ ਮੰਦਭਾਗਾ ਭਾਣਾ ਸੀਗਾ, ਜਿਹਦੇ ਵਿੱਚ ਸੱਤ ਬੱਚਿਆਂ ਦੀ ਡੈਥ ਹੋਈ ਤੇ ਸਾਡਾ ਇਹਨਾਂ ਨਾਲ ਪਰਿਵਾਰਕ ਸਾਂਝ ਹੈ।
ਜੀ। ਜੀ।
ਸੋਨੀ ਮੇਰੇ ਨਾਲ ਇੰਨਾ ਪਿਆਰ ਕਰਦਾ ਸੀ ਕਿ ਅਸੀਂ ਦਿਲ ਤੋਂ ਹੀ ਇਹਨਾਂ ਦੇ ਪਰਿਵਾਰ ਨਾਲ ਜੁੜੇ ਹੋਏ ਹਾਂ ਔਰ ਜੁੜੇ ਰਹਾਂਗੇ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਦਵਿੰਦਰ ਭੱਟੀ ਔਰ ਤੁਸੀਂ ਜੁੜੇ ਇਕਤਾਰਾ ਬੋਲੇ ਪੰਜਾਬੀ ਚੈਨਲ ਦੇ ਨਾਲ। ਦੋਸਤੋ, ਬਿਲਕੁਲ ਲਾਈਵ ਤਸਵੀਰਾਂ ਤੁਸੀਂ ਪਿੰਡ ਫਤਿਹਪੁਰ ਨੇੜੇ ਸਮਾਣਾ ਦੇਖ ਰਹੇ ਹੋ, ਜਿੱਥੇ ਕਿ ਅੱਜ ਸਮਾਣਾ ਤੋਂ ਸਫਾਈ ਮਜ਼ਦੂਰ ਯੂਨੀਅਨ ਦੇ ਪ੍ਰਧਾਨ ਸਾਹਿਬ ਅਤੇ ਸਮੂਹ ਵਾਲਮੀਕੀ ਸਮਾਜ ਦੇ ਸਮੂਹ ਆਗੂ ਇਸ ਪਿੰਡ ਪਹੁੰਚੇ ਹੋਏ ਨੇ। ਜੇ ਗੱਲ ਕਰੀਏ ਤਾਂ ਅੱਜ ਤੋਂ 5 ਮਹੀਨੇ ਪਹਿਲਾਂ ਇੱਕ ਸਮਾਣਾ ਪਟਿਆਲਾ ਰੋਡ ਤੇ ਵੱਡਾ ਸੜਕੀ ਹਾਦਸਾ ਹੁੰਦਾ ਹੈ, ਜਿਸ ਸੜਕ ਹਾਦਸੇ ਦੇ ਵਿੱਚ ਸਕੂਲੀ ਸੱਤ ਬੱਚਿਆਂ ਦੀ ਮੌਤ ਹੁੰਦੀ ਹੈ ਔਰ ਨਾਲ ਹੀ ਇੱਕ ਸੋਨੀ ਨਾਂ ਦਾ ਡਰਾਈਵਰ ਫਤਿਹਪੁਰ ਤੋਂ ਜਿਹੜਾ ਮੌਕੇ ਦੇ ਉੱਤੇ ਜਿਨ੍ਹਾਂ ਦੀ ਮੌਤ ਹੋ ਜਾਂਦੀ ਹੈ। ਪ੍ਰਧਾਨ ਜੀ, ਅੱਜ ਪਹੁੰਚੇ ਹੋ ਤੁਸੀਂ ਫਤਿਹਪੁਰ ਔਰ 5 ਮਹੀਨੇ ਪਹਿਲਾਂ ਜੇ ਪਿੱਛੇ ਨੂੰ ਝਾਤੀ ਮਾਰੀਏ ਤਾਂ 5 ਮਹੀਨੇ ਪਹਿਲਾਂ ਬਹੁਤ ਹੀ ਦਰਦਨਾਕ ਸੜਕ ਹਾਦਸਾ ਹੋਇਆ ਔਰ ਜਿਹਦੇ ਵਿੱਚ ਸੱਤ ਬੱਚਿਆਂ ਸਮੇਤ ਇਸ ਪਰਿਵਾਰ ਦਾ ਹੋਣਹਾਰ ਨੌਜਵਾਨ, ਜਿਹੜਾ ਕਿ ਕਾਰ ਚਾਲਕ ਸੀ ਨੌਜਵਾਨ, ਹੈ ਨਾ ਜੀ, ਉਹਨਾਂ ਦੀ ਮੌਤ ਹੋ ਗਈ ਸੀ। ਔਰ ਅੱਜ ਪ੍ਰਧਾਨ ਜੀ, ਕਿਵੇਂ ਗੁਰੂ ਮਹਾਰਾਜ ਦੀ ਕਿਰਪਾ ਹੋਈ ਕਿ ਦੀਵਾਲੀ ਮੌਕੇ ਤੁਸੀਂ ਇੱਥੇ ਪਹੁੰਚੇ?
ਦੇਖੋ ਜੀ, ਅੱਜ ਅਸੀਂ ਪਿੰਡ ਫਤਿਹਪੁਰ ਪਹੁੰਚੇ ਹਾਂ, ਜਿਹੜਾ ਕਿ ਪਿੱਛੇ ਜਿਹੇ ਐਕਸੀਡੈਂਟ ਦੇ ਵਿੱਚ ਬੱਚੇ ਵਿਚਾਰੇ ਪੂਰੇ ਹੋ ਗਏ ਸੀ। ਉਹਨਾਂ ਨਾਲ ਸਾਡਾ ਇੱਕ ਛੋਟਾ ਭਰਾ ਡਰਾਈਵਰ ਸੀ, ਸੋਨੀ ਜੀ। ਅਸੀਂ ਵੀ ਆਪਣੇ ਘਰ ਬੈਠੇ ਸੀ, ਸਾਡਾ ਦਿਲ ਕੀਤਾ ਤਿਉਹਾਰ ਨੂੰ ਦੇਖ ਕੇ ਸਾਨੂੰ ਉਹ ਵੀ ਯਾਦ ਆਏ ਵੀ ਅਸੀਂ ਭਰਾ ਦੇ ਘਰ ਕਿਵੇਂ ਜਾਈਏ, ਕਿਵੇਂ ਨਾ ਜਾਈਏ, ਕੀ ਕਰੀਏ, ਕੀ ਕਹੀਏ ਜਾ ਕੇ ਉਹਨਾਂ ਨੂੰ। ਉਹਨਾਂ ਨੂੰ ਵੀ ਅੱਜ ਯਾਦ ਬੜੀ ਆ ਰਹੀ ਹੋਣੀ, ਐਡਾ ਵੱਡਾ ਤਿਉਹਾਰ ਹੈ ਦੀਵਾਲੀ ਦਾ।
ਪਰ ਲੇਕਿਨ ਸਾਡੇ ਤੋਂ ਰੁਕਿਆ ਨਹੀਂ ਗਿਆ। ਸਾਨੂੰ ਸਾਡੇ ਬੱਚਿਆਂ ਦੇ ਚਿਹਰੇ ਅੱਗੇ ਆਏ ਸੋਨੀ ਜੀ ਦੇ, ਇਸ ਕਰਕੇ ਅਸੀਂ ਅੱਜ ਘਰ ਪਹੁੰਚੇ ਹਾਂ, ਇਹਨਾਂ ਨੂੰ ਮਿਲੇ ਹਾਂ ਵੀ ਇਹ ਦੁੱਖ ਦੀ ਘੜੀ ਦੇ ਵਿੱਚ ਜਿਵੇਂ ਅਸੀਂ ਇਕੱਠੇ ਹੋਏ ਸੀ, ਅਸੀਂ ਵਾਅਦਾ ਕੀਤਾ ਸੀ ਕਿ ਅਸੀਂ ਹਰ ਟਾਈਮ ਦੁੱਖ ਸੁੱਖ 'ਚ ਤੁਹਾਡੇ ਨਾਲ ਖੜ੍ਹੇ ਹਾਂ। ਅੱਜ ਤਿਉਹਾਰ ਅਸੀਂ ਮਨਾਉਣ ਤੋਂ ਪਹਿਲਾਂ ਇਹਨਾਂ ਦੇ ਘਰ ਆਏ ਹਾਂ, ਕਿਉਂਕਿ ਸਾਡਾ ਇੱਕ ਨਿੱਜੀ ਫਰਜ਼ ਬਣਦਾ। ਸਾਡੇ ਅੱਜ ਦੇ ਨਹੀਂ, ਐਕਸੀਡੈਂਟ ਕਰਕੇ ਨਹੀਂ, ਸਾਡੇ ਘੱਟੋ ਘੱਟ 25-30 ਸਾਲ ਤੋਂ ਵਧੀਆ ਰਿਲੇਸ਼ਨ ਹੈ। ਸੋਨੀ ਵੀ ਮੇਰਾ ਇੱਕ ਬੱਚਿਆਂ ਬਰਾਬਰ ਸੀ ਤੇ ਸਾਡਾ ਫਰਜ਼ ਬਣਦਾ ਦੁੱਖ ਸੁੱਖ 'ਚ ਅਸੀਂ ਇਹਨਾਂ ਦੇ ਪਰਿਵਾਰ ਨਾਲ ਖੜੀਏ, ਮਾਤਾ ਪਿਤਾ ਨਾਲ ਖੜੀਏ। ਸੋਨੀ ਦੀ ਵਾਈਫ ਹੈ, ਉਹ ਵੀ ਸਾਡੀ ਧੀ ਹੈ। ਸਾਡਾ ਫਰਜ਼ ਬਣਦਾ ਅਸੀਂ ਹਰ ਵਕਤ ਇਹਨਾਂ ਦਾ ਧਿਆਨ ਰੱਖੀਏ। ਤਾਂ ਕਰਕੇ ਅਸੀਂ ਸੋਚਿਆ ਵੀ ਬੱਚੇ ਬਹੁਤ ਛੋਟੇ ਹੈ, ਇਹਨਾਂ ਨੂੰ ਵਿਚਾਰਿਆਂ ਨੂੰ ਕੀ ਪਤਾ ਦੀਵਾਲੀ ਕਿਵੇਂ ਮਨਾਈ ਦੀ ਹੈ, ਕਿਵੇਂ ਨਹੀਂ। ਫਿਰ ਵੀ ਸਾਨੂੰ ਇੱਦਾਂ ਲੱਗਿਆ ਵੀ ਅਸੀਂ ਕੁਛ ਨਾ ਕੁਛ ਜਿੰਨੇ ਜੋਗੇ ਹੈਗੇ ਹੈ, ਕਿਉਂਕਿ ਅਸੀਂ ਵੀ ਕੋਈ ਫੈਕਟਰੀਆਂ ਦੇ ਮਾਲਕ ਨਹੀਂ ਹੈਗੇ, ਅਸੀਂ ਵੀ ਮਜ਼ਦੂਰ ਬੰਦੇ ਹਾਂ, ਤੇ ਸਾਡਾ ਜੋ ਤਿਲ ਫੁੱਲ ਸੀ ਅੱਜ ਅਸੀਂ ਲੈ ਕੇ ਬੱਚਿਆਂ ਕੋਲ ਆਏ ਹਾਂ ਵੀ ਘੱਟੋ ਘੱਟ ਬੱਚੇ ਥੋੜ੍ਹੀ ਜਿਹੀ ਖੁਸ਼ੀ ਜ਼ਰੂਰ ਮਨਾ ਲੈਣ।
ਬਹੁਤ ਬਹੁਤ ਧੰਨਵਾਦ ਜੀ। ਸੋ ਅੱਜ ਪਹੁੰਚੇ ਹੋ, ਕਿੱਦਾਂ ਦਾ ਮਨ ਦੇ ਵਿੱਚ ਚੱਲ ਰਿਹਾ ਹੈ ਔਰ ਕਿੱਦਾਂ ਦੀ ਜਿਹੜੀ ਸੋਚ ਲੈ ਕੇ ਅੱਜ ਇੱਥੇ ਪਹੁੰਚੇ ਹੋ?
ਭੱਟੀ ਜੀ, ਜਿਹੜੀ ਇਹ 5 ਮਹੀਨੇ ਪਹਿਲਾਂ ਬਹੁਤ ਤਕੜਾ ਇੱਕ ਸਮਾਣੇ ਦੇ ਅੰਦਰ ਕਹਿਰ ਟੁੱਟਿਆ ਸੀਗਾ ਤੇ ਉਹ ਜਿਹੜਾ ਹਾਦਸਾ ਹੋਇਆ ਸੀ ਜੀ, ਉਹ ਸਾਰੇ ਸਮਾਣੇ ਨੂੰ ਸੁੰਨ ਕਰਤਾ ਸੀਗਾ। ਤੇ ਸੁੰਨ ਤੋਂ ਬਾਅਦ ਕੀ ਬਣਿਆ ਜੀ, ਚਲੋ ਉਹ ਜਿਹੜੇ ਸੱਤ ਬੱਚਿਆਂ ਦੀ ਡੈਥ ਹੋਈ ਹੈ, ਹਾਂਜੀ, ਤੇ ਉਹਦੇ ਵਿੱਚ ਇੱਕ ਸਾਡਾ ਲਾਡੀ ਵੀਰ ਸੀਗਾ, ਸੋਨੀ ਵੀਰ ਫਤਿਹਪੁਰ ਤੋਂ ਸੀਗਾ। ਉਹ ਜਿਹੜਾ ਸੋਨੀ ਭਾਈ ਹੈ ਸਾਡਾ, ਉਹ ਸਾਡੇ ਐਂ ਲਾ ਲਓ ਵੀ ਪਹਿਲਾਂ ਹੀ ਪਰਿਵਾਰ ਦੇ ਬਹੁਤ ਪੁਰਾਣੇ ਲਿੰਕ ਹੈ। ਕੋਈ ਜਿਹੜੇ ਸਾਡੇ ਪ੍ਰਧਾਨ ਜੀ ਇੰਦਰ ਸੈਨ ਜੀ ਹੈ, ਉਹ ਹਰ ਟਾਈਮ ਉੱਥੇ ਕੋਈ ਨਾ ਕੋਈ ਆਪਣੇ ਪਰਿਵਾਰ ਦਾ ਕੰਮ ਲੈ ਕੇ, ਉਹਨਾਂ ਦੇ ਬਜ਼ੁਰਗ ਲਾ ਲਓ ਤੇ ਉਹਨਾਂ ਦਾ ਵੀਰ ਹੈ ਇੱਕ ਗੁਰਮੀਤ ਆ, ਉਹ ਹੈ ਨਹੀਂ ਮਲਕੀਤ, ਉਹ ਉਹਨਾਂ ਕੋਲ ਆਉਂਦੇ ਰਹਿੰਦੇ ਸੀ ਜੀ। ਉਹਦੇ ਵੀਰ ਕਰਕੇ ਸਾਡੇ ਵੀ ਚਲੋ ਉਹਨਾਂ ਨਾਲ ਘਰ ਦੇ ਰਿਲੇਸ਼ਨ ਬਣੇ। ਤੇ ਜਿਹੜਾ ਇਹ ਅੱਜ ਐਡਾ ਸਾਰਾ ਹਿੰਦੁਸਤਾਨ ਦੀਵਾਲੀ ਦਾ ਤਿਉਹਾਰ ਮਨਾ ਰਿਹਾ ਜੀ, ਤੇ ਉਹ ਪਰਿਵਾਰ 'ਚ ਸੋਗ ਦੀ ਸਾਨੂੰ ਬੈਠੇ ਬੈਠੇ ਆਪਣੇ ਘਰਾਂ 'ਚ ਲਹਿਰ ਦਿਖੀ ਵੀ ਐਡੀ ਸੋਗ ਦੀ ਲਹਿਰ ਹੈ। ਤੇ ਜਿਹੜੇ ਉਹਨਾਂ ਦੇ ਘਰ ਦੇ ਜਿਹੜੇ ਬੱਚੇ ਹੈ, ਛੋਟੇ ਹੈ, ਜਿਹੜੀ ਮਾਤਾ ਸਾਡੀ, ਬਜ਼ੁਰਗ ਹੈ ਸਾਡੇ, ਤੇ ਜਿੰਨੀ ਵੀ ਸਾਡੀ ਟੀਮ ਹੈ ਜੀ, ਤੇ ਇੱਕ ਸੰਸਥਾ ਬਣੀ ਹੋਈ ਹੈ ਸਾਡੀ ਬਾਲਮੀਕ ਸਮਾਜ ਤੇ ਸਫਾਈ ਯੂਨੀਅਨ ਸਾਡੀ, ਉਹ 'ਚ ਜਿਵੇਂ ਸਾਡੇ ਸ਼ੈਲ MC ਜੀ ਹੋ ਗਏ, ਦੀਪੂ ਬਾਲੀ ਜੀ ਹੋ ਗਏ, ਸਾਡੇ ਇੰਦਰ ਸੈਨ ਪ੍ਰਧਾਨ ਜੀ, ਸ਼ਾਮ ਲਾਲ ਜੀ ਹੋ ਗਏ, ਤੇ ਉਹ 'ਚ ਸਾਡੇ ਹੋਰ ਕਈ ਮੈਂਬਰ ਸਾਹਿਬਾਨ ਹੈ। ਤੇ ਅਸੀਂ ਅੱਜ ਦਫ਼ਤਰ ਬੈਠ ਕੇ ਇਹ ਗੱਲ ਕੀਤੀ ਵੀ ਜਿਹੜਾ ਇਹ ਪਰਿਵਾਰ ਤੇ ਕਹਿਰ ਟੁੱਟਿਆ ਜੀ, ਸੋਗ ਹੈ, ਇਹ ਸਾਡੇ ਭੱਟੀ ਜੀ ਜਿਹੜਾ ਬਾਲਮੀਕ ਸਮਾਜ ਹੈ ਨਾ, ਜਦ ਕੋਈ ਜਵਾਨ ਬੱਚੇ ਦੀ ਡੈਥ ਹੋ ਜਾਂਦੀ ਹੈ, ਜਦ ਅਗਲਾ ਤਿਉਹਾਰ ਆਂਦਾ, ਉਹ 'ਚ ਸਾਡੇ ਬਜ਼ੁਰਗ ਨਾ ਅੱਗੇ ਸੋਗ ਖਿਲਾਉਂਦੇ ਆ ਜੀ।
ਉਹ ਐ ਲਾ ਲਓ ਇੱਕ ਅਸੀਂ ਜਿੰਨੇ ਜੋਗੇ ਹੈਗੇ ਆ ਜੀ, ਅਸੀਂ ਫਤਿਹਪੁਰ ਆ ਕੇ ਆਪਣੇ ਪਰਿਵਾਰ ਨਾਲ ਤੇ ਦੁੱਖ ਵੰਡਿਆਗਾ ਤੇ ਇਹ ਪਰਿਵਾਰ ਦਾ ਅਸੀਂ ਸੋਗ ਖੁਲਾਇਆ ਜੀ। ਜੀ ਇਹ ਪਰਿਵਾਰ ਦੇ ਹਰ ਟਾਈਮ ਸੁੱਖ ਦੀ ਦੁੱਖ ਦੀ ਘੜੀ 'ਚ ਨਾਲ ਖੜੇ ਆ। ਤੇ ਇੱਕ ਸਾਨੇ ਅੱਜ ਮੀਟਿੰਗ ਕੀਤੀ ਹੈ ਜੀ 11 ਕੁ ਵਜੇ ਵੀ ਅਸੀਂ ਆ ਦੀਵਾਲੀ ਤੋਂ ਬਾਅਦ ਜਿਹੜਾ ਇੱਕ ਇਹ ਘਰ ਦਾ ਅਧੂਰਾ ਕੰਮ ਰਹਿ ਗਿਆ ਸਾਡੇ ਤੋਂ, ਉਹ ਅਸੀਂ ਪੂਰਾ ਕਰਨ ਜਾ ਰਹੇ ਹਾਂ ਜੀ। ਡੀਸੀ ਮੈਡਮ ਤੋਂ ਅਸੀਂ ਸਾਡੀ ਜਿਹੜੀ ਸੰਸਥਾ ਜੀ ਟਾਈਮ ਲੈ ਕੇ ਉਹਨਾਂ ਨੂੰ ਇਹਨਾਂ ਦੇ ਜਿਹੜੇ ਸੋਨੀ ਦੀ ਮਿਸਿਜ ਹੈ ਜੀ, ਇਹਨਾਂ ਨੂੰ ਪੱਕਾ ਨੌਕਰੀ ਦਾ ਇੱਕ ਵਾਅਦਾ ਤੇ ਸਾਡੇ ਸਰਕਾਰ ਨੇ, ਮਾਨ ਸਾਹਿਬ ਨੇ ਇੱਥੇ ਆਏ ਸੀਗੇ, ਉਹ ਕਰਕੇ ਗਏ ਸੀਗੇ, ਪਰ ਉਹ ਜਿਹੜਾ ਵਾਅਦਾ ਉਹ ਪੂਰਾ ਨਹੀਂ ਹੋਇਆ ਹੈਗਾ ਤੇ ਉਹਨਾਂ ਨੂੰ ਜਿਹੜੇ ਪਾਰਟ ਟਾਈਮ ਠੇਕੇਦਾਰੀ ਸਿਸਟਮ 'ਚ ਦੁਬਾਰਾ ਗੁੱਡੀ ਨੂੰ ਹਸਪੀਟਲ ਚਲਾਤਾ। ਪਰ ਅਸੀਂ ਇਸ ਗੱਲ ਦੀ ਦੇਖੋ ਬੇਨਤੀ ਵੀ ਕਰਦੇ ਹਾਂ ਸਰਕਾਰ ਨੂੰ, ਡੀਸੀ ਮੈਡਮ ਨੂੰ ਬੇਨਤੀ ਕਰਦੇ ਹਾਂ, ਇਸ ਵਿਸ਼ੇ ਤੇ ਅਸੀਂ ਡੀਸੀ ਮੈਡਮ ਨੂੰ ਮਿਲਣ ਜਾਵਾਂਗੇ ਜੀ। ਅਸੀਂ ਚਾਹੁੰਦੇ ਹਾਂ ਵੀ ਜਿਹੜੀ ਇਹ ਨੌਕਰੀ ਹੈ ਇਹਨੂੰ ਬੱਚਿਆਂ ਨੂੰ ਜੇ ਇਹਦੇ ਮਿਸਿਜ ਨੂੰ ਪੱਕੀ ਨੌਕਰੀ ਮਿਲਣੀ ਚਾਹੀਦੀ ਹੈ, ਤਾਂ ਕਰਕੇ ਇਹ ਬੱਚਿਆਂ ਦਾ ਸਹੀ ਪਾਲਣ ਪੋਸ਼ਣ ਹੋ ਜੇ ਤੇ ਸਹੀ ਇਹਨਾਂ ਦਾ ਘਰ ਚੱਲੇ ਜੀ।
ਪ੍ਰਧਾਨ ਜੀ, ਜਾਂਦੇ ਜਾਂਦੇ ਮੈਂ ਤਾਂ ਇਹੀ ਪੁੱਛਣਾ ਚਾਹਾਂਗਾ ਕਿ ਹਲਕਾ ਵਿਧਾਇਕ ਨੂੰ ਵੀ ਬੇਨਤੀ ਕਰੋਗੇ ਕਿ ਉਹ ਇਸ ਪਰਿਵਾਰ ਦੇ ਨਾਲ ਖੜਨ ਔਰ ਨੌਕਰੀ ਦਿਵਾਉਣ ਦੇ ਵਿੱਚ ਹੈਲਪ ਕਰਨ?
ਹਾਂਜੀ ਹਾਂ, ਪਹਿਲਾਂ ਤਾਂ ਅਸੀਂ ਦੇਖੋ ਜਿਹੜੇ ਸਾਡੇ ਇੱਥੇ ਐਮਐਲਏ ਹੈ ਸਮਾਣੇ ਦੇ ਚੇਤਨ ਜੋੜਾ ਮਾਜਰਾ ਜੀ, ਮੰਤਰੀ ਸਾਹਿਬ ਹੈ, ਪਹਿਲਾਂ ਤਾਂ ਅਸੀਂ ਸਾਡੀ ਸਲਾਹ ਜੀ ਡੀਸੀ ਮੈਡਮ ਤੋਂ ਪਹਿਲਾਂ ਉਹਨਾਂ ਨੂੰ ਮਿਲਾਂਗੇ ਜੀ। ਅਸੀਂ ਉਹਨਾਂ ਵੀ ਦੁਬਾਰਾ ਬੇਨਤੀ ਕਰਦੇ ਹਾਂ ਵੀ ਜਿਹੜਾ ਆਪਾਂ ਪੱਕੀ ਨੌਕਰੀ ਦਾ ਇੱਕ ਇਹ ਪਰਿਵਾਰ ਨੂੰ ਸ਼ਾਸਨ ਤੇ ਵਾਅਦਾ ਕੀਤਾ ਸੀ, ਉਹਨੂੰ ਸਾਡਾ ਸਭ ਦਾ ਫਰਜ਼ ਬਣਦਾ ਗਾ ਵੀ ਆਪਾਂ ਉਹ ਵਾਅਦੇ ਨੂੰ ਵੀ ਪੂਰਾ ਕੀਤਾ ਜਾਵੇ ਜੀ।